ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਹਰਾ ਛੋਲੀਆ, ਜਾਣੀ ਕਿ ਹਰਾ ਚਣਾ ਦੀ ਸਬਜ਼ੀ। ਤੇ ਇਹ ਸਬਜ਼ੀ ਆਪਾਂ ਵੱਖਰੇ ਤਰੀਕੇ ਨਾਲ ਬਣਾਵਾਂਗੇ ਬਿਨਾਂ ਮਸਾਲਿਆਂ ਤੋਂ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇਹ ਤਿਆਰ ਹੁੰਦੀ ਹੈ। ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੋ ਫਸਟ ਟਾਈਮ ਦੇਖ ਰਹੇ ਨੇ, ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਰੈਸਪੀ। ਹਾਂਜੀ, ਛੋਲੀਆ ਆਪਾਂ ਕੱਢ ਲਿਆ ਹੈ, ਆਲੂ ਕੱਟ ਕੇ ਭਿਓ ਲਏ ਨੇ, ਲਸਣ, ਅਦਰਕ, ਪਿਆਜ਼, ਸਪਰਿੰਗ ਓਨੀਅਨ, ਹਰੀਆਂ ਮਿਰਚਾਂ ਆਪਾਂ ਗ੍ਰਾਈਂਡ ਕਰਕੇ ਰੱਖ ਲਈਆਂ ਨੇ। ਤੇ ਛੋਲੀਆ ਇੱਥੇ ਕੈਨੇਡਾ ਵਿੱਚ ਓਨਾ ਫਰੈਸ਼ ਨਹੀਂ ਮਿਲਦਾ ਜਿੰਨਾ ਆਪਣੇ ਪੰਜਾਬ ਵਿੱਚ ਹਰਾ ਮਿਲ ਜਾਂਦਾ ਹੈ। ਇਸ ਲਈ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਇਗਨੋਰ ਕਰਿਓ, ਪਰ ਫਿਰ ਵੀ ਪੰਜਾਬੀ ਸਟੋਰਾਂ ਤੋਂ ਜਿੱਦਾਂ ਦਾ ਵੀ ਮਿਲਦਾ ਹੈ ਆਪਾਂ ਲੈ ਲਿਆ। ਹੁਣ ਆਪਾਂ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਤੁਸੀਂ ਇਸ ਨੂੰ ਕਿਸੇ ਵੀ ਹੋਰ ਤੇਲ ਜਾਂ ਦੇਸੀ ਘਿਓ ਵਿੱਚ ਬਣਾ ਸਕਦੇ ਹੋ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਜੀਰਾ ਅਤੇ ਸਾਬਤ ਧਨੀਆ ਪਾਇਆ ਹੈ। ਇਸ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਤੜਕਾ ਜੋ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਉਸ ਨੂੰ ਐਡ ਕਰਾਂਗੇ। ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। 3 ਤੋਂ 4 ਮਿੰਟ ਅਸੀਂ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਭੁੰਨਾਂਗੇ ਤਾਂ ਜੋ ਤੜਕਾ ਸਾਡਾ ਚੰਗੀ ਤਰ੍ਹਾਂ ਨਾਲ ਪੱਕ ਜਾਵੇ। ਹਾਂਜੀ, ਇੱਥੇ ਅਸੀਂ ਇਸ ਵਿੱਚ ਮਸਾਲੇ ਪਾਵਾਂਗੇ ਸੁੱਕੇ, ਜਿੱਦਾਂ ਕਿ ਕਾਲੀ ਮਿਰਚ, ਹਲਦੀ, ਨਮਕ ਅਤੇ ਲਾਲ ਮਿਰਚ ਪਾਊਡਰ ਮੈਂ ਨਹੀਂ ਯੂਜ਼ ਕਰਦੀ, ਇਸ ਲਈ ਥੋੜ੍ਹਾ ਕਲਰ ਦੇਣ ਲਈ ਸਾਬਤ ਲਾਲ ਮਿਰਚ ਸੁੱਕੀ ਹੋਈ ਮੈਂ ਇੱਕ ਅੱਧੀ ਜ਼ਰੂਰ ਸਬਜ਼ੀ ਵਿੱਚ ਟਰਾਈ ਕਰਦੀ ਹਾਂ, ਕਿਉਂਕਿ ਉਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਕਿਉਂਕਿ ਪਾਊਡਰ ਵਾਲੀ ਲਾਲ ਮਿਰਚ ਹੈ ਜੋ, ਉਸ ਦਾ ਸਾਨੂੰ ਪਤਾ ਨਹੀਂ ਹੁੰਦਾ ਕਿ ਉਸ ਵਿੱਚ ਕੋਈ ਮਿਲਾਵਟ ਨਾ ਹੋਵੇ, ਕਿਉਂਕਿ ਉਹ ਘਰ ਦੀ ਬਣੀ ਹੋਵੇ ਤਾਂ ਹੀ ਬੈਸਟ ਹੈ, ਨਹੀਂ ਅਸੀਂ ਸਾਬਤ ਮਿਰਚ ਯੂਜ਼ ਕਰ ਸਕਦੇ ਹਾਂ।
ਹੁਣ ਅਸੀਂ ਸੁੱਕੇ ਮਸਾਲੇ ਪਾ ਕੇ 1-2 ਮਿੰਟ ਲਈ ਉਹਨਾਂ ਨੂੰ ਵੀ ਭੁੰਨ ਲਿਆ ਹੈ। ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਗਏ ਤੇ ਹੁਣ ਅਸੀਂ ਇਸ ਵਿੱਚ ਟਮਾਟਰ ਪਾ ਦੇਵਾਂਗੇ, ਜੋ ਕਿ ਅਸੀਂ ਉਸ ਨੂੰ ਵੀ ਗ੍ਰਾਈਂਡ ਕਰ ਲਿਆ ਹੈ। ਤੇ ਟਮਾਟਰ ਨੂੰ ਵੀ ਹੁਣ ਅਸੀਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ ਤਾਂ ਜੋ ਸਾਰਾ ਮਸਾਲਾ ਸਾਡਾ ਰੈਡੀ ਹੋ ਜਾਵੇ। ਮਸਾਲਾ ਸਾਡਾ ਇੱਥੇ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਹੁਣ ਅਸੀਂ ਇਸ ਵਿੱਚ ਜੋ ਛੋਲੀਏ ਦੇ ਦਾਣੇ ਕੱਢ ਕੇ ਰੱਖੇ ਹੋਏ ਨੇ, ਉਹਨਾਂ ਨੂੰ ਪਾ ਲਵਾਂਗੇ ਅਤੇ 1-2 ਮਿੰਟ ਲਈ ਉਹਨਾਂ ਨੂੰ ਵੀ ਫਰਾਈ ਕਰਾਂਗੇ ਤਾਂ ਜੋ ਥੋੜ੍ਹਾ ਜਿਹਾ ਮਸਾਲਾ ਇਹਨਾਂ ਉੱਤੇ ਵੀ ਕੋਟ ਹੋ ਜਾਵੇ। ਇਹਨਾਂ ਨੂੰ ਪਹਿਲਾਂ ਪਾਵਾਂਗੇ। ਇਹਨਾਂ ਨੂੰ ਪਾਉਣ ਤੋਂ ਬਾਅਦ ਅਸੀਂ 1-2 ਮਿੰਟ ਇਸ ਤਰ੍ਹਾਂ ਭੁੰਨਾਂਗੇ ਤੇ ਫਿਰ ਅਸੀਂ ਇਸ ਵਿੱਚ ਆਲੂ ਐਡ ਕਰ ਦੇਵਾਂਗੇ। ਆਲੂ ਅਸੀਂ ਪਾਣੀ ਵਿੱਚ ਭਿਗੋ ਕੇ ਰੱਖੇ ਹੋਏ ਸੀ ਤਾਂ ਜੋ ਕਾਲੇ ਨਾ ਹੋ ਜਾਣ। ਹੁਣ ਅਸੀਂ ਆਲੂ ਐਡ ਕਰਕੇ ਇਹਨਾਂ ਨੂੰ ਵੀ 1-2 ਮਿੰਟ ਲਈ ਪਕਾਵਾਂਗੇ ਤਾਂ ਜੋ ਆਲੂ ਵੀ ਚੰਗੀ ਤਰ੍ਹਾਂ ਮਸਾਲੇ ਨਾਲ ਕੋਟ ਹੋ ਜਾਣ ਅਤੇ ਫਿਰ ਅਸੀਂ ਇਸ ਵਿੱਚ ਲੋੜ ਦੇ ਮੁਤਾਬਿਕ ਪਾਣੀ ਪਾ ਦੇਵਾਂਗੇ। ਇੱਥੇ ਹੁਣ ਸਾਡੇ ਛੋਲੀਏ ਦੇ ਦਾਣਿਆਂ ਨੂੰ ਅਤੇ ਆਲੂਆਂ ਨੂੰ ਪੱਕਦੇ ਹੋਏ 1-2 ਮਿੰਟ ਹੋ ਗਏ ਨੇ। ਇਹਨਾਂ ਉੱਪਰ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਗਿਆ ਹੈ ਤੇ ਹੁਣ ਅਸੀਂ ਇਸ ਵਿੱਚ ਪਾਣੀ ਪਾ ਕੇ ਇਸ ਨੂੰ 8 ਤੋਂ 10 ਮਿੰਟ ਪਕਾਵਾਂਗੇ ਤਾਂ ਜੋ ਆਲੂ ਅਤੇ ਛੋਲੇ ਚੰਗੀ ਤਰ੍ਹਾਂ ਪੱਕ ਜਾਵੇ ਤੇ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਤੇ ਹੁਣ ਸਬਜ਼ੀ ਸਾਡੀ ਤਿਆਰ ਹੈ। ਅਸੀਂ ਇਸ ਵਿੱਚ ਧਨੀਆ ਐਡ ਕਰ ਦਿੱਤਾ ਹੈ ਤੇ ਸਰਵਿੰਗ ਬਾਉਲ ਵਿੱਚ ਪਾਵਾਂਗੇ। ਪਹਿਲੇ ਸਮੇਂ ਵਿੱਚ ਕੁਝ ਅਖੌਤਾਂ ਅਖਾਣਾਂ ਵੀ ਬਣੀਆਂ ਹੁੰਦੀਆਂ ਸਨ ਨਵੇਂ ਅੰਨ ਨੂੰ ਲੈ ਕੇ, ਪਰ ਅੱਜ ਕੱਲ੍ਹ ਸਭ ਕੁਝ ਪ੍ਰੋਸੈਸਡ ਮਿਲਣ ਲੱਗ ਗਿਆ ਹੈ, ਇਸ ਲਈ ਕੋਈ ਜ਼ਿਆਦਾ ਵਿਚਾਰਾਂ ਨਹੀਂ ਰਹੀਆਂ। ਪਰ ਪਹਿਲਾਂ ਲੋਕ ਨਵੇਂ ਅੰਨ ਨੂੰ ਖਾਣਾ ਇੱਕ ਚੰਗਾ ਸੰਕੇਤ ਮੰਨਦੇ ਸੀ। ਜਿਵੇਂ ਹਰਾ ਛੋਲਿਆ ਹੈ, ਇਸ ਦੀ ਸਬਜ਼ੀ ਨੂੰ ਖਾਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਸੀ। ਤੁਸੀਂ ਦੱਸਣਾ ਕਿ ਇਹ ਸੱਚ ਹੈ ਜਾਂ ਇਸ ਤਰ੍ਹਾਂ ਹੀ ਗੱਲਾਂ ਬਣੀਆਂ ਹੋਈਆਂ ਨੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।